ਲਓ ਵੀ, ਅੱਜ cross country ਲੱਗ ਰਹੀ ਹੈ ਗਰਾਊਂਡ 'ਚ। ਇਹਦਾ ਕਾਰਨ ਹੈ ਜੀ, ਰੋਡ ਚੱਲਦਾ ਇਸ ਵੇਲੇ ਤੇ ਰਿਸਕ ਵਾਲਾ ਕੰਮ ਕੋਈ ਨਹੀਂ ਕੀਤਾ ਜਾਊਗਾ। ਕਿਉਂ ਕੋਚ ਸਾਹਿਬ?
ਹਾਂਜੀ ਜੀ।
ਕੀ ਹਾਲ ਚਾਲ ਆ ਭਾਜੀ, ਠੀਕ ਠਾਕ?
ਹਾਂਜੀ, ਹਾਂਜੀ।
ਅੱਜ ਵੀ ਇੱਥੇ ਅੱਧਾ ਘੰਟਾ, ਘੰਟਾ ਲਵਾ ਦੇਣਾ।
ਇੱਥੇ ਘੰਟਾ।
45 ਕੁ ਮਿੰਟ?
ਹਾਂ, 45।
ਚਲੋ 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 ਚਲੋ, ਰੁਕਣਾ ਨਹੀਂ ਚਾਹੀਦਾ ਕੋਈ ਵੀ ਗੱਭਰੂ। ਲਾਈਕ ਕੀ ਕਰਦਾ ਵਾ? ਸ਼ੱਕਰਪਾਰਾ ਕਰਤਾ ਕਿ ਨਹੀਂ ਅੱਜ ਕੋਚ ਨੇ? ਕੱਲ੍ਹ ਬੜਾ ਕਹਿੰਦਾ ਸੀ ਸ਼ੱਕਰਪਾਰਾ ਕਰੋ। ਕਰਦੀ ਬਰਕਤ।
ਅੱਧੀ ਕੁ ਲਾਇਆ ਕਰ।
ਪੈਪ ਹੈ ਨੀ ਗਾ।
ਨਹੀਂ, ਉੱਥੇ ਗਾਂਹ ਪਤਾ ਲੱਗਾ, ਉੱਥੇ ਤਾਂ ਇੱਕ ਬਾਲਟੀ ਮਾੜਾ ਪਾ ਦੇ, ਉੱਥੇ ਘੱਟਾ ਜਿਹਾ।
ਗੱਡੀਆਂ ਹੰਭ ਗਈਆਂ ਹੈ। ਜੋਤੇ, ਕੀ ਹੋਇਆ?
ਜੋਤਾ ਪਹਿਲੇ ਗੇੜੇ 'ਚ ਹੀ ਬੈਠਾ ਜਾਂਦਾ।
ਹੌਲੀ ਹੌਲੀ ਭੱਜੇ ਜਾਓ, ਹੌਲੀ ਹੌਲੀ, ਇਦਾਂ ਹੀ ਬਣਨਾ ਈ ਉਹ ਕੰਮ। ਕੀ ਕਿੰਨਵਾਂ ਗੇੜਾ ਇਹਨਾਂ ਦਾ?
ਪੰਜਵਾਂ।
ਪੰਜਵਾਂ ਤੇਰਾ ਗੇੜਾ? ਗੇੜਾ ਇਹਨਾਂ ਦਾ ਹੋ ਗਿਆ ਲਗਭਗ 26ਵਾਂ, 27ਵਾਂ ਗੇੜਾ ਮਾ ਹੋ ਗਿਆ ਮੁੰਡੇ ਦਾ। ਆਹ ਲਾਲਾ, ਆਹ ਰੇਲਵੇ ਵਾਲੇ ਆ ਦੋਵੇਂ ਲਾਲ ਜੂੜੀਆਂ ਵਾਲੇ। ਉਹ ਵੀ ਲਾਲਾ ਲੈ ਗਿਆ ਭਜਾ ਕੇ। ਕੋਟੀ ਨੇ ਵੇਖੀਂ ਭਾਜੀ, ਵੱਖੀ ਚੜ੍ਹਾ ਦੇਣੀ ਇਹਨੇ ਕੋਟੀ ਦੀ। ਕੋਟੀ ਨੇ ਕਹਿਣਾ, "ਭਾਜੀ ਮੈਂ ਬਹਿ ਜਾਵਾਂ।" ਅੱਜ ਮੇਲਾ ਲੱਗਿਆ ਮੇਲਾ, ਸ਼ਾਬਾਸ਼ ਸ਼ਾਬਾਸ਼, ਹਜੇ ਤਾਂ ਪੱਟਾਂ ਦਾ ਜ਼ੋਰ ਕਰਾਉਣਾ ਭਾਜੀ ਨੇ। ਹਾਏ ਭਾਜੀ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਹਾਂਜੀ, ਕੀ ਹਾਲ ਚਾਲ ਆ ਜੀ?
ਵਧੀਆ, ਵਧੀਆ, ਵਧੀਆ।
ਹੁਣ ਕੋ ਲੱਗਦਾ ਵਧੀਆ ਹੋਰ ਹੋਣ ਲੱਗਾ ਤੁਹਾਡੇ ਨਾਲ।
ਲਾਈਕ ਕਰੋ, ਸ਼ੱਕਰਪਾਰਾ।
ਸ਼ੱਕਰਪਾਰਾ ਵੇਖੀਂ ਕਰਦੇ ਤੁਹਾਡੇ।
ਲਾਲ ਜੇ ਗੁੜ।
ਸੋਟੀ ਪਤਾ ਕਿੱਦਾਂ ਪੈਂਦੀ ਹੁੰਦੀ ਐ ਮੁਰਗਾ ਬਣਾ ਕੇ? ਉਹ ਲੱਗਾ ਈ ਮਾਰਨ ਭਾਜੀ ਤੁਹਾਡੇ ਹੁਣ। ਮਰਵਾ ਦਈਏ ਕਿ ਰਹਿਣ ਦਈਏ?
ਨਹੀਂ ਭਾਈ ਭਰਾਵਾ।
ਲਾਵਾਂ ਲੂਤੀ ਕਿ ਰਹਿਣ ਦਾਂ?
ਲਾ ਹੀ ਲਾਓ ਭਰਾਵਾ, ਅੱਗੇ ਚਿੱਤੜ ਲਾਲ ਵਾ।
ਲਾਲ ਵਾ। ਆ ਪੜ੍ਹੋ ਮਗਰ ਕੀ ਲਿਖਿਆ, ਜਿਹੜਾ ਪੜ੍ਹ ਗਿਆ ਉਹਨੂੰ ਛੱਡ ਦੇਣਾ ਵਾ।
YFC Mahaveeru.
Mahaveeru ਨੇ ਕਿਹਾ।
YFC Mahaveeru.
ਤੂੰ ਦੱਸ ਪਹਿਲਾਂ ਕੀ ਲਿਖਿਆ?
ਮਾਹੀ ਨਹੀਂ, YFC।
ਹਾਂ।
ਮਾਹੇਰੂ।
ਮਾਹੇਰੂ।
ਮਾਹੇਰੂ। YFC Mehru.
ਮੇੜੂ।
ਮਹਿਰੂ।
ਮਹੇੜੂ।
ਮਹੇੜੂ।
ਕੋਈ ਨਾ, ਮਹੇੜੂ, ਮਹੇੜੂ ਤੇ ਹੁਣ ਭਾਜੀ ਤੁਹਾਡੇ ਸੋਟੀ ਫੇਰੂ। ਤਾਂਹੀਓਂ ਕੱਢੇ ਬਾਹਰ। कैसा लग रहा है आपको, आपकी सोटी पड़ने वाली है?
हमारे चीतड़ बिल्कुल दर्द हो रहे हैं।
दर्द हो रही है, होंगे अभी।
लाल हो गए।
अभी
हमारा दिल धक धक कर रहा है।
अभी कोई बात नहीं है। रेडी हो?
हम रेडी है। हमारे चित्रों पे अब तेल लगने जा रहा है और हमारे सोटियां पड़ जाएंगी।
ਤੁਹਾਨੂੰ ਬਾਹਲੀ ਖੁਸ਼ੀ ਆ। ਵੇਖ, ਇੱਥੇ ਰਹੋ, ਇੱਥੇ ਹੁਣ ਹੋ ਜਾਓ, ਹੋ ਜਾਓ, ਬਣ ਜਾਓ ਮੁਰਗੇ। ਹਾਏ।
ਸ਼ਾਬਾਸ਼ ਸ਼ਾਬਾਸ਼ ਮੁੰਡਿਓ, ਸ਼ਾਬਾਸ਼। ਆਜੋ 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 ਪਿਆਰਿਓ, ਆਜੋ ਆਜੋ। cross country ਲੱਗ ਰਹੀ ਹੈ। ਬੱਲੇ ਪਾਲਿਆ, ਲੈਣ 'ਚ ਹੀ ਆਉਂਦੇ ਚੋਬਰ ਸਾਰੇ। NRI Nakodar ਵਾਲਾ ਵੀ ਆ ਗਿਆ ਓਏ।
ਇੱਧਰ ਕਿਹੜਾ ਵਾ? ਇੱਧਰ ਵੀ ਦੱਸ ਦੇ।
ਇਹ ਵੱਖੋ ਵੱਖਰੀਆਂ ਅਕੈਡਮੀਆਂ 'ਚ ਖੇਡਦਾ ਵਾ। ਉਹ ਦੇ ਕੇ ਥਾਪੜਾ ਤੋਰਤਾ ਵਾ ਬੋਂਗੋ ਵੀ ਭਾਜੀ ਨੇ। ਹੁਣ ਤਿਆਰੀ, ਹੁਣ ਪਤਾ ਲੱਗਣੀ ਹੈ ਕੌਣ ਕਿੰਨੇ ਪਾਣੀ ਵਿੱਚ ਤਰਦਾ। ਜੌਹਰੇ ਆਪੋ ਆਪਣੇ ਵਿਖਾਵਾਂਗੇ।
ਯਾਰ ਕਿੱਥੇ ਛਿੜਕੀ ਜਾਂਦਾ, ਮੈਨੂੰ ਤੇਰੀ ਸਮਝ ਨਹੀਂ ਆਈ।
ਕਰ ਰਿਹਾ ਵੀ।
चेतनों की मालिश।
ਭਾਜੀ। ਇਹ
ਚੱਲ ਛੱਡ, ਤੂੰ ਭੱਜਦਾ ਨਹੀਂ।
ਅਭੀ ਮਾਲਿਸ਼ ਬੰਦ ਹੋ ਗਈ ਹੈ। ਬੈਠਕਾਂ ਕੱਢੋ, ਬੈਠਕਾਂ ਕੱਢੋ, 50 50 ਬੈਠਕਾਂ ਕੱਢੋ, ਹੋ ਜਾਓ ਸ਼ੁਰੂ।
ਬਚ ਗਏ। 1, 2, 3, 4, 5, 6, 7, 8, 9, 10, 11, 12, 13, 14, 15, 16।
ਚਲੋ ਚਲੋ, ਸਹੀ ਕੱਢਣੀਆਂ, ਸਹੀ ਦੁਬਾਰਾ ਕਢਾਉਣੀਆਂ, ਨਹੀਂ ਤੇ ਜੇ ਤੇਰੀਆਂ 20 ਹੋਰ ਆ, 20 ਹੋਰ ਵੱਜਣੀਆਂ ਤੇਰੀਆਂ, ਦੁਬਾਰਾ ਮਰਾਉਣੀਆਂ ਆ। ਸਹੀ ਲਾਉਣ ਦਿਆ ਸਿਰਫ,
23, 24,
ਜਿਹੜਾ ਗਲਤ ਲਾਊਗਾ ਤੇ ਵੱਜਣੀਆਂ।
26, 27,
ਉਹ ਲਾਉਣ ਦਿਆ ਸਹੀ ਇੱਕ ਤੁਹਾਡੇ ਚੋਂ ਬਸ, ਬਾਕੀ ਸਾਰਿਆਂ ਦੀਆਂ ਦੁਬਾਰਾ।
30, 31, 32,
ਤੇਰੇ ਡੈਡੀ ਨੇ ਵੇਖਣਾ, ਵੇਖ ਲੈ। ਚੱਲ ਚੱਲ ਚੱਲ, ਉਹ ਕੋਈ ਨਾ, ਉਹਨੇ ਵੇਖਣਾ ਵਲੌਗ ਤੇ ਲੱਗ ਜਾਣਾ ਪਤਾ ਕਿਹੜਾ ਮਿਹਨਤ ਲਾਉਂਦਾ।
37, 38,
ਚੱਲ ਬਸ ਕਰੋ।
ਤੂੰ 50 ਲਾਉਣੀਆਂ। ਚੱਲ 10 ਰਹਿ ਗਈਆਂ।
41, 42,
ਗੇੜਾ ਕੱਟ ਗਿਆ, ਮੈਂ ਤੁਹਾਨੂੰ ਉਦਾਂ ਸੱਦਿਆ ਸੀ।
44, 45, 46, 47, 48, 49, 50।
ਚੱਲ। ਚੱਲ। ਕਿ ਕਰੋ ਲਾਈਕ ਮੇਰੀ ਮਿਹਨਤ ਨੂੰ ਹੁਣ।
Like and subscribe and share, more share.
ਲਓ ਜੀ, ਆਪਣੀ ਹੋ ਗਈ ਆ cross country ਖਤਮ। ਲਗਭਗ 35 ਦੇ ਕਰੀਬ ਗੇੜੇ ਲੱਗੇ ਹੋਣੇ ਅੱਜ, ਸਹੀ ਹੈ ਜੀ। ਤੇ ਹੁਣ ਬੱਚਿਆਂ ਨੂੰ streching ਕਰ ਰਹੇ ਆ, ਐਕਸਰਸਾਈਜ਼ਾਂ, ਸਹੀ ਹੈ ਜੀ।
ਆਹ ਦੇਖ, ਇੱਧਰ ਨੂੰ ਤੁਸੀਂ ਖੋਲ ਲੈਂਦੇ ਆ, ਦੇਖੋ ਆਹ ਦੇ ਨਾਲ ਬਿਲਕੁਲ ਆਹ ਦੇਖ।
ਹਾਂ ਹਾਂ, ਆਹ ਤਾਂ ਵੱਖਰੀਆਂ ਹੋ ਗਈਆਂ ਜਿਹੜੀਆਂ ਤੂੰ ਕਰਨੇ।
ਆਹ ਭਾਈ, ਇਹ ਉਹ ਦੂਜੀ ਲਵਾਉਣ ਡਿਆ ਸੀ ਮੈਂ ਆਹ ਜਿਹੜੀ।
ਇਹ ਕਿਹੜੀ ਆ? ਆਹ ਪਾ।
ਆਪਾਂ ਲਾਈ ਦੀ ਨਹੀਂ ਆ ਜਿਹੜੀ ਅੱਧੀ।
ਆ
ਚੱਲ ਲਵਾ।
ਚੱਲ ਚੱਲ ਵਾ।
ਬਹੁਤ ਆ, ਚੱਲ।
ਚਲੋ ਲਾ ਦੋ ਪਹਿਲਾਂ ਦਿਖਾ, ਮੈਂ ਫੜ ਕੇ ਲਵਾਂ ਬਾਵਾਂ ਉਹ ਹੀ ਜਿਹੜੀ ਭਾਈ ਨੂੰ ਚਾਹੀਦਾ ਹਨਾ ਭਾਈ।
ਚੱਲ ਲਾ
ਆਹ ਏਦਾਂ ਹੈਗਾ, ਇੱਥੇ ਲਾਗੇ ਰੱਖਾ ਬਿਲਕੁਲ ਜੋੜ ਕੇ।
ਉਹ ਭਾਜੀ ਸਰੀਰ ਭਾਰਾ ਵਾ, ਨਹੀਂ ਸਿੱਧੀ ਜਾਂਦੀ ਬਾਂਹ। ਤੂੰ ਵੀ ਯਾਰ ਉਹੀ ਗੱਲਾਂ ਭਾਜੀ। ਕਿਉਂ ਸਾਗਰ?
ਉਹ ਭਾਈ ਜੋੜ ਨਹੀਂ ਜੋੜ, ਫਲੈਕਸੀਬਿਲਟੀ ਘੱਟ।
ਚੱਲ
ਫਲੈਕਸੀਬਿਲਟੀ ਘਟ ਗਈ ਆ ਤੁਗੇ।
ਹਾਂਜੀ।
ਓਏ।
ਭਾਜੀ ਤੇ ਜ਼ਿਆਦੀ ਆ ਫਲੈਕਸੀਬਿਲਟੀ, ਵੇਖ ਉਧਰ ਫਲੈਕਸੀਬਿਲਟੀ ਵੇਖ।
ਆਹ
ਉਹ ਵੀ ਸ਼ੇਪ ਪੜ ਜਾਂਦੀ ਭਾਜੀ ਵਿੱਚ, ਕੀ ਕਰੇ ਬੰਦਾ ਕਿ ਨਹੀਂ ਸਾਗਰ?
ਕੀ ਕਰੇ ਬੰਦਾ ਚੱਲ।
ਮਾਰ ਗਿਆ ਮਿਹਨਤਾਂ ਮੁੰਡੇ ਦੀਆਂ। ਨਾਂ ਵੀ ਤੁਹਾਨੂੰ ਦਿਖਾ ਦੇਣੇ, ਪਿੱਛੇ ਲਿਖਾਇਆ ਵਾ ਸਾਗਰ ਮਹਿਤਾ।
ਚੱਲ
ਆਹ ਲਾ ਲਈ ਹਾਂ।
ਇੱਥੇ ਰੱਖ ਲੈ ਨਾ ਅੰਗੂਠੇ ਏਦਾਂ, ਅੰਗੂਠੇ ਰੱਖ ਅਮਰ ਤਾਂ ਇੱਥੇ ਰੱਖ ਸਾਰੇ। ਚੱਲ
ਤਾੜੀ ਮਾਰ ਕੇ ਚੇਂਜ ਕਰਾ ਦਿਆ ਕਰ ਜਦੋਂ ਚੇਂਜ ਕਰਨੀ ਹੁੰਦੀ।
ਤਾੜੀ ਤੂੰ ਮਾਰਨੀ ਆ ਨਾ।
ਆਹੋ, ਤਾੜੀ ਲਈ ਵੀ ਹੁਣ ਬੰਦਾ ਰੱਖ ਲਈਏ ਭਾਈ।
ਤਾੜੀ ਭਾਈ ਨੇ ਮਾਰਨੀ ਆ।
ਤਾੜੀ ਭਾਜੀ ਮਾਰਦਿਆ ਕਰੇ ਉੱਥੇ ਬੈਠਾ।
ਲੈ ਆਏ ਜੀ।
ਚੇਂਜ ਪਿੱਛੇ ਨੂੰ
ਆਹ ਵੇ ਤੇਜ਼ ਹੋ ਗਏ ਉਹ, ਤੇਜ਼ ਹੋ ਗਏ, ਤੇਜ਼ ਹੋ ਗਏ ਓਏ।
ਰੰਮੀ ਆ ਗਈ ਵੀ।
ਉਹ ਕੋਟੀ ਵੇਖ ਉਧਰ, ਉਹ ਵੇ, ਉਹ ਵੇ, ਉਹ ਵੇ, ਉਹ ਵੇ, ਉਹ ਵੇ।
ਕੋਟੀ ਦਾ ਬਸ।
ਚੇਂਜ ਯਾਰ।
ਆ ਹੋ ਗਿਆ ਆ ਕਿੱਧਰ ਬਾਹਾਂ ਵਾਲੀਆਂ ਆ ਕਰਾ ਲਾ ਪਹਿਲਾਂ।
ਆ ਭਾਈ ਬਾਂਹ ਜਾਂ ਹੁਣ ਦੱਸੋ ਜਿਹੜੀ ਵੀ ਯਾਦ ਆਈ ਜਾਂਦੀ ਹੈ ਕਰਾਈ।
ਮੈਂ ਤੈਨੂੰ ਕਹਿ ਹੁੰਦਾ ਵਾ।
ਤੁਸੀਂ ਦੱਸ ਦਿਓ, ਆਹ ਲਾ ਲੈਂਦਾ ਜੀ, ਤੁਸੀਂ ਦੱਸੋ।
ਕੋਈ ਨਾ ਕੋਈ ਨਾ, ਇੱਥੇ ਰਹਿ ਹੁਣ।
ਮੈਂ ਹੋਈ ਨਾਲ ਲੈ।
ਇੱਥੇ ਡਬਲ ਕਰ ਦੇ। ਲੱਕ ਹਿਲਾਉਣਾ ਵਾ, ਲੱਕ ਤਾਂ ਠਾ।
ਅੱਛਾ ਇੱਦਾਂ ਹੀ।
ਆਹੋ, ਨਹੀਂ ਸਹੀ, ਸਿੱਧਾ ਹੀ ਸਿੱਧਾ ਹੀ ਆ ਆ ਦੇ ਓਏ।
ਲੱਕ ਟੁੰਨੂ ਟੁੰਨੂ ਕਰਾਉਣਾ ਪੂਰਾ।
ਤਾਂ ਠਾ ਉੱਠਣਾ। ਹਾਂ, ਇੱਥੇ ਗਾਂਹ ਪਿਛਾਂਹ ਵਾਲੀ ਕਰਾ ਦੇ ਬਾਅਦ।
ਤੂੰ ਇਕੱਲੇ ਲੈ ਲਾਈ।
ਚੱਲ
ਚੇਂਜ।
ਬਾਬਾ ਇੱਥੋਂ ਏਦਾਂ ਲਿਆਓ ਆ ਤੇ
ਏਦਾਂ ਆਉਂਗੀ।
ਅਮਰ ਤਾਂ ਤੂੰ ਕਿੱਦਾਂ ਕਰਦਾ?
ਸਹੀ ਹੈ ਜੀ।
ਆਹੋ, ਇੱਥੋਂ ਚੁੱਕ ਕੇ ਕੱਢੋ ਏਦਾਂ।
ਉਹ ਡਾਕਟਰ ਕੀ ਕਰਦਾ ਵਾ?
ਇੱਕ ਆ ਦੂਜੀ ਵੀ ਰਹਿ ਗਈ, ਆ ਲਵਾ ਦੀ ਓਏ ਇੱਥੋਂ ਪਰਾਂ ਨੂੰ।
ਕਰਦਾ।
ਚੱਲ।
ਭਾਈ ਆ
ਆਹ ਵਾਹ, ਲਵਾ ਦੇ।
ਚੇਂਜ ਆ ਲਾਓ ਪਹਿਲਾਂ। ਭਾਈ ਦੀ ਸੁਣਾ, ਤੇਰੀ ਸੁਣਾ ਪਹਿਲਾਂ ਸਾਲਿਆ।
ਮੈਂ
ਚੱਲ ਮੈਂ ਲੈ।
ਤੂੰ ਆਪਦੀ ਆਵੇ ਆਹ ਲਵਾ ਦੇ।
ਬਾਵਾਂ ਦੀ ਬੱਸ ਹੋ ਗਈ।
ਆਹੋ।
ਚੱਲ ਚੱਲ ਚੱਲ, ਮੋਢਿਆਂ ਦੀ ਬੱਸ ਹੋ ਗਈ ਨਾ ਤਾਂ ਕਰ।
ਆ
ਜੋਤੇ ਕੀ ਗੱਲ ਆ?
ਆ ਭਾਈ ਵੇਖਿਆ ਘੁੱਗੀਆਂ ਪੈਂਦੀਆਂ ਪੱਟੇ।
ਚੱਲ ਚੱਲ ਲਾ ਲਾ।
ਘੁੱਗੀਆਂ।
ਤੇਰੇ ਤਾਂ ਮੋਰ ਹੀ ਪੈਂਦੇ ਆ।
ਆ ਵੀ ਭਾਈ ਉਹ।
ਚੱਲ ਚੱਲ ਜੋਤੇ, ਕੀ ਗੱਲ ਆ? ਢਿੱਲਾ ਕੰਮ ਅੱਜ।
ਚਲੋ ਚੇਂਜ।
ਇੱਕ ਤਾਂ ਲੀਡਰ ਹੀ ਮਾੜਾ ਵਾ।
ਉਹਨੂੰ ਸਾਰਾ ਕੁਝ ਦੱਸਣਾ ਪੈਂਦਾ।
ਲੀਡਰ ਘਟ ਜਾਂਦਾ ਵਾ, ਲੀਡਰ ਆਪਦੀਆਂ ਘੱਟ ਲਾਉਂਦਾ, ਗਲਤੀਆਂ ਜ਼ਿਆਦੀਆਂ ਕੱਢਦਾ ਵਾ।
ਹੈਂ?
انرجی۔
ਬਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਸਾਡੇ ਲੀਡਰ ਦੀਆਂ ਐਨਰਜੀਆਂ ਘਟ ਚੁੱਕੀਆਂ ਨੇ, ਕਿਰਪਾ ਕਰਕੇ ਮੇਰੇ ਵੀਰ ਭਰਾ ਪ੍ਰੀ ਵਰਕਆਊਟ ਦੇ ਡੱਬੇ ਦਿੱਤੇ ਜਾਣ ਭਰਾ ਨੂੰ।
ਚੱਲ ਤਾਂ ਟਾਈਟ ਹੋਇਆ ਉਹ।
ਕਿਹੜਾ ਲੈਣਾ ਵਾ ਦੱਸ ਵੀ ਇੱਥੇ, ਕਿਹੜੀ ਕੰਪਨੀ ਦਾ ਲੈਣਾ ਵਾ? ਪਨਿਸ਼ਰ ਦਾ, ਵਿਚਰ ਦਾ, ਕਿਹੜਾ ਚਾਹੀਦਾ ਵਾ? ਉਹ ਵੇ।
ਉਹ ਡਾਂਗ ਹੈਗੀ।
ਚਲੋ ਚਲੋ ਚਲੋ, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਚਲੋ ਚਲੋ ਚਲੋ।
ਲੱਤਾਂ ਖੋਲੋ। ਚਲੋ ਚਲੋ ਚਲੋ, ਸਾਗਰ ਰੱਬ ਗਿਆ। ਚਲੋ ਚਲੋ, ਸਾਗਰ ਡਿੱਗਣ ਲੱਗਾ।
ਸਾਗਰ ਸਾਗਰ।
ਡਬਲ। ਹਾਂ, ਸਿੱਧੇ ਸਿੱਧੇ। ਹਾਂ ਹਾਂ, ਇੱਥੇ ਸਿੱਧੇ।
ਲੀਡਰ ਬਦਲ ਦੇਣਾ ਲੱਗਦਾ ਹੁਣ।
ਬਦਲਤਾ ਬਦਲਤਾ।
ਬਦਲੀ ਦੋ ਹੀ।
ਚੱਲ ਚੱਲ ਚੱਲ।
ਸਾਗਰ ਵੀ ਕਹਿੰਦਾ ਨਾ ਕਿੱਥੇ ਸਿਰ ਡਾਲਿਆ ਅੱਜ।
ਤਾਂ ਨੂੰ ਜੰਪ।
ਆਵਾਜ਼ ਕੱਢੋ ਨਾਲ। ਹੋ ਹੋ ਹੋ। ਬਸ ਬਸ ਬਸ। ਚੱਲ ਚੱਲ, ਉਹ ਵੀ ਜਿੱਦਾਂ ਉਹ ਵੀ ਮੁੰਡਾ ਵੇਖ ਲਾਉਂਦਾ। ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼। ਚੱਲ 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 ਚੱਲ, ਛਾਲ ਮਾਰ ਕੇ। ਜਿਹਨੇ ਗਲਤ ਲਾਈਆਂ ਉਹ ਬੈਠਕਾਂ ਹੋ ਜਾਣੀਆਂ, 100 ਹੋ ਜਾਣੀਆਂ ਹੁਣ। ਚੱਲ ਚੱਲ ਫੇਰ ਲਾ ਜਿੱਦਾਂ ਉਹ ਲਾਉਂਦਾ। ਚਲੋ ਚਲੋ, ਲਾਓ। ਸ਼ਾਬਾਸ਼ ਸ਼ਾਬਾਸ਼।
ਇੱਥੇ ਹਾਫ ਹਾਫ।
ਚਲੋ ਚਲੋ ਚਲੋ, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ।
ਚੇਂਜ। ਲਾਲਾ ਵੇਲੇ ਘੋੜੀ ਬਣਿਆ, ਉਦੋਂ ਦਾ ਮੈਂ ਦੇਖਿਆ ਨੀਗਾ ਕੋਈ ਲਾਉਂਦਾ।
ਚੱਲ ਤੂੰ ਜਿਹੜਾ ਘੋੜਾ ਤਾਂ ਨੂੰ ਲੱਤ ਇੱਥੇ ਨੂੰ ਚੱਲ।
ਚਲੋ ਚਲੋ ਚਲੋ, ਜਿਹੜਾ ਵਧੀਆ ਲਾਊ। ਸ਼ਾਬਾਸ਼ ਕੋਠੀ। ਬਨੈਣ ਪਾਈ ਆਈ ਤੇਰੇ ਰੂਪਾ ਦੀ, ਸਨੀ ਦਿਓਲ ਵਾਲੀ। ਚੱਲ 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 ਚੱਲ, ਸਾਰੇ ਲਾਓ ਸਹੀ ਸਾਰੇ। ਕੀ ਕਰਦੇ ਆ? ਬੱਲੇ ਜੀ ਉੱਤਿਆ ਭਰਾਵਾ, ਲਾਲੇ ਦੀ ਵੀ ਬਣਾ ਦਈਏ ਅਸੀਂ ਭਰਾਵਾ, ਇਹਨਾਂ ਦੀ ਹਵੇਲੀ ਮੂਹਰੇ ਲੰਘਣਾ ਹੁੰਦਾ ਵਾ, ਘੇਰ ਹੀ ਨਾ ਲਵੇ ਭਰਾਵਾ।
ਹਾਂ ਭਾਜੀ।
ਕਈ ਵੇਲੇ ਮਾਨਕਲ ਦੀ ਵੀ ਲੰਘਣਾ ਪੈਂਦਾ। ਓਏ ਕਿਉਂ?
ਗੋਂਗ ਵਾਲਾ ਬਣਾ ਮੜੀ।
ਮਾਰੋ ਛਾਲਾਂ, ਮਾਰੋ ਛਾਲਾਂ। ਚਲੋ, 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 ਚਲੋ।
ਚੱਲ ਲੈ ਚੱਲ ਇੱਥੇ।
ਚਲੋ, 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 ਚਲੋ।
ਪੰਜਾਂ ਤੇ ਲੈ ਚੱਲ ਮਾੜਾ ਜਿਹਾ। ਬਾਹਰ ਪੰਜਾਂ ਦਾ।
ਪੰਜਿਆਂ ਦੇ, ਪੰਜਿਆਂ ਦੇ, ਪੰਜਿਆਂ ਦੇ, ਪੰਜਿਆਂ ਦੇ, ਪੰਜਿਆਂ ਦੇ, ਏਦਾਂ। ਪੰਜਿਆਂ ਦੇ, ਪੰਜਿਆਂ, ਚੱਲ, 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 ਪੰਜਿਆਂ ਦੇ ਚੱਲ। ਸ਼ਾਬਾਸ਼।
ਚੱਲ ਦੋਵਾਂ ਦੀਆਂ ਲੱਤਾਂ ਦੀਆਂ 15 15।
ਚਲੋ।
ਚੱਲ, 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 ਚੱਲ।
ਬੱਸ ਨਹੀਂ, ਬੱਸ ਨਹੀਂ।
ਚੱਲ ਬਾਹਰ।
ਗੱਡੀ ਦਾ ਡੰਬਾ ਹੰਭ ਗਿਆ ਸਾਡੀ ਦਾ।
ਚੱਲ, ਚੱਲ, ਚੱਲ। 30 ਹੋਣੀਆਂ ਦੋਵਾਂ ਦੀਆਂ।
ਇਹ ਕਹਿੰਦਾ ਭਾਜੀ ਮੈਂ ਲਵਾਵਾਂ।
ਚੱਲ, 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 ਚੱਲ। ਮੂੰਹ ਚ ਕਰ। ਇੱਕ ਲੱਤ ਦੀਆਂ 15 ਕਿਹਾ। ਚੱਲ, ਚੱਲ।
ਚਲੋ, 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 ਚਲੋ।
ਕਿੱਦਾਂ ਜੀ?
ਉਹ ਸੰਦੀਪ ਹਾਂ ਦੇ।
ਸੰਦੀਪ ਲੱਲੀਆਂ ਵਾਲਾ ਕਿੱਦਾਂ ਬਣਿਆ ਸੀ ਜੀ ਉੱਤੇ?
ਹਾਂ, ਚਲੋ ਲਾਓ 15।
ਆ ਵੇ, ਬਣ ਲੱਲੀਆਂ ਵਾਲਾ, ਬਣ।
ਚੱਲ।
ਕੋਟੀ ਤੂੰ ਵੀ ਬਣ।
ਚੱਲ।
ਬਣੋ, ਬਣੋ, ਬਣੋ। ਸੰਦੀਪ ਲੱਲੀਆਂ ਸੈੱਟ ਆ ਗਿਆ। ਕੀ ਹੋਇਆ ਲਾਈਕ? ਮਾਰ ਛਾਲ, ਜਿੱਦਾਂ ਵੀ ਮਾਰਦਾ ਮੁੰਡਾ ਮਾਰਦਾ, ਐਸੇ ਦੇ ਉੱਤੇ ਕਿੱਦਾਂ ਮਾਰਨੀ ਛਾਲ ਇਹਨੂੰ? ਲਾ ਹੱਥ ਚੱਲ। ਹਾਂ, ਚੱਲ, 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 ਚੱਲ। ਚੱਲ, ਚੱਲ, ਚੱਲ। ਚੱਲ ਅਮਰਤ ਚੱਲ। ਵੈਰੀ ਗੁੱਡ, ਚੱਲ, ਚੱਲ।
ਅੱਛਾ, ਤਾਂ ਨੂੰ।
ਚੱਲ, ਚੱਲ, ਚੱਲ।
ਸਿੱਧਾ।
ਚੱਲ, ਚੱਲ, ਚੱਲ।
ਗਾਂਹ ਨੂੰ, ਗਾਂਹ ਨੂੰ ਲਿਆ ਹੈਪੀ।
ਗਾਂਹ ਨੂੰ।
ਹਾਂ।
ਹਾਂ।
ਸਿੱਧਾ ਖੋਲ ਨਾਲ, ਲੱਤਾਂ ਖੋਲ ਕੇ।
ਚੱਲ ਜੋਤੇ, ਦੱਸ ਕਿੱਦਾਂ, ਹੈਪੀ ਨੂੰ ਦੱਸ ਕਿੱਦਾਂ ਲਾਉਣਾ।
ਚੱਲ। ਲੱਤਾਂ ਤੇਰੀਆਂ ਵੀ ਨਹੀਂ ਸਿੱਧੀਆਂ ਹੁੰਦੀਆਂ। ਚੱਲ।
ਗੋਰੀ, ਕੀ ਗੱਲ ਆ?
ਹਾਂ, ਦੇ ਆ ਸਾਗਰ ਆ। ਚਲੋ।
ਆ ਉਧਰ ਦੇਖੋ, ਆਹ ਵੇਖੋ, ਡੱਬਾ ਤੁਹਾਡਾ ਲਾਉਣ ਡਿਆ ਓਏ। ਪਾਣੀ ਲਿਆ ਉਹਨੇ ਬਸ ਹੁਣ। ਪਾਣੀ ਕੱਢ ਤੇ ਦਈਏ।
ਲੱਤਾਂ ਜੋੜ।
ਚਲੋ, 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 ਸ਼ਾਬਾਸ਼। ਸਾਗਰ, ਸਾਗਰ।
ਆਇਆ ਨਹਾਉਣਾ ਤੈਨੂੰ।
ਚੱਲ, ਚੱਲ ਜੋਤੇ, ਸ਼ਾਬਾਸ਼। ਹਲਾ ਲੱਤਾਂ ਹਲਾ।
ਚਲੋ। ਚੇਂਜ, ਉਧਰ ਆ ਜੋਤੇ, ਉਧਰ।
ਓ ਭਰਾਵਾ, ਦੇਖ ਲੋ ਨੀ ਹਲ।
ਚੇਂਜ ਆ, ਤੈਨੂੰ ਨੀ ਪਤਾ ਲੱਗਦਾ।
ਵੱਲ।
ਪੱਟ ਥੱਲੇ ਰੱਖ, ਪੱਟ ਥੱਲੇ ਚੁੱਕ ਨਹੀਂ ਹੋਣਾ ਚਾਹੀਦਾ। ਦੂਜਾ ਵੀ ਥੱਲੇ ਰੱਖ ਪੱਟ। ਰੱਖ ਏਦਾਂ। ਪੱਟ ਦੂਜਾ ਚੁੱਕ ਨਹੀਂ ਹੋਣਾ ਚਾਹੀਦਾ।
ਭਾਈ ਦੇਖ ਲਓ।
ਹਾਂ।
ਭਾਈ ਆ ਹੈਲੋ ਹੈਲੋ ਕਰੀ ਜਾਂਦੇ।
ਚਲ, ਹੋ ਗਿਆ।
ਭਾਜੀ, ਮੈਂ ਨਹੀਂ ਸੀ ਆ ਸੀ।
ਚੱਲ, ਚੱਲ, ਚੱਲ। ਮੈਂ ਹੁਣ ਛਿੱਟੀ ਫੇਰਨ ਲੱਗ ਪੈਣੀ ਤੁਹਾਡੇ, ਵੇਖ ਲਓ ਫੜ ਕੇ, ਬਹੁਤ ਖੱਪ ਹੋ ਗਈ ਅੱਜ।
ਚੱਲ ਬਦਲ। ਚਲੋ ਚੇਂਜ।
ਆ ਉਧਰ ਦੇਖ, ਉਧਰ ਲੱਤਾਂ ਖੋਲ, ਆਓ ਵੇ ਜਿੱਦਾਂ ਸਾਗਰ ਨੇ ਖੋਲੀਆਂ, ਵੇਖੋ।
ਹਾਂ।
ਚਲੋ ਚੱਲ ਚੱਲ ਚੱਲ, ਓਵੇ ਹੈਪੀ ਵੱਲ ਵੇਖੋ ਸਾਰੇ ਓਵੇ। ਚੱਲ ਜੋਤੇ ਸ਼ਾਬਾਸ਼। ਚੱਲ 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 ਚੱਲ, ਵੈਰੀ ਗੁੱਡ ਵੈਰੀ ਗੁੱਡ।
ਲੱਤਾਂ ਖੋਲ, ਤੇਰਾ ਸਟੇਜ ਸਾਰਾ ਮੁੜਦਾ ਹੀ ਨਹੀਂਗਾ।
ਕੋਟੀ ਮੋੜ ਲੱਤਾਂ ਮੋੜ, ਸ਼ਾਬਾਸ਼।
ਲਾ ਹੱਥ, ਲਾ ਦੇ ਇੱਧਰ ਨੱਕ ਲਾ।
ਦੋਵੇਂ ਹੱਥ ਲਾਉਣੇ, ਦੋਵੇਂ ਇਦਾਂ।
ਫੜ ਲੈ। ਆਹੋ, ਉਹ ਦੇਖ ਕਿੰਨਾ ਟਾਈਟ ਆ ਤੇਰਾ, ਮੁੜਦਾ ਹੀ ਨਹੀਂ ਤੂੰ ਆ।
ਆਹੋ,
ਚਲੋ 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 ਚੱਲ ਸਾਗਰ, ਜਿਹੜਾ ਸਕੂਲੇ ਨਹੀਂ ਬੈਠੇ ਹੁੰਦੇ ਲਾਈਨ 'ਚ।
ਰਿਲੈਕਸ ਆਏ, ਰਿਲੈਕਸ। ਤੇਰੇ ਨਹੀਂ ਲੱਗਦੇ ਹੱਥ ਫੜੂੰਦਾ ਹੈ।
ਵਧੀਆ ਲਵਾ ਦੇ ਪੂਰਾ ਬਾਬਾ।
ਖਿੱਚ ਗੋਰੀ ਖਿੱਚ, ਕੀ ਗੱਲ ਆ?
ਤੂੰ ਚੁੱਪ ਕਰਨਾ ਕਰੇ।
ਖਿੱਚ ਕੇ ਲਾਇਆ ਕਰੋ ਜੇ ਲਾਉਣੀ ਆ। ਆਹੋ, ਨਹੀਂ ਨਾ ਲਾਇਆ ਕਰੋ। ਜੇ ਲਾਉਣੀ ਆ ਫੇਰ ਖਿੱਚ ਕੇ ਲਾਉਣੀ ਆ।
ਹਾਂ, ਇਦਾਂ ਹੀ ਓਏ ਸਾਰੇ ਕੰਮ।
ਚੱਲ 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 ਚੱਲ,
ਓਏ
ਖਿੱਚ ਪੈਂਦੀ।
ਪੈਣੀ ਆ ਖਿੱਚ। ਚੱਲ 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 ਚੱਲ
ਭਾਜੀ ਇਹ ਤੇ ਭਾਈ ਇਹ ਸਭ ਫਲੈਕਸੀਬਲ ਹੈ। ਬਟਰਫਲਾਈ
ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਮੈਂ ਤੈਨੂੰ ਫੋਨ ਲਾਉਣਾ।
ਓਏ ਇੱਧਰ
ਓਏ ਸੁਣ ਲਿਆ?
ਆਹੋ।
ਆ ਕੂਣੀਆਂ ਨੂੰ।
ਗੋਡੇ ਨੂੰ ਤਾਂਹ ਨੂੰ ਚੁੱਕਣਾ, ਕੂਹਣੀਆਂ ਨੂੰ ਥੱਲੇ ਨੱਪਣਾ। ਆਹ ਦੇਖ ਲਓ ਹੈਪੀ ਵਾਲਾ। ਥੱਲੇ ਰੱਖ, ਨੱਪ ਕੇ ਰੱਖ, ਏਦਾਂ ਨੱਪ ਕੇ ਰੱਖ।
ਏਦਾਂ ਖਿਲਾਉਣਾ ਨੀ ਗਾਣਾ ਬਈ ਏਦਾਂ ਹੀ।
ਹਾਂ, ਹਿਲਾਉਣਾ ਨਹੀਂ, ਹਿਲਾ ਨਾ ਹੈਪੀ, ਉੱਥੇ ਰੱਖ, ਉਹਨੂੰ ਜ਼ੋਰ ਲਾ ਤਾਂ
ਏਦਾਂ ਜ਼ੋਰ, ਗੋਡਿਆਂ ਦਾ ਜ਼ੋਰ ਤਾਂ ਹੁੰਦਾ ਜਾਂ ਕੂਹਣੀਆਂ ਤੋਂ।
ਹੋਲਡ ਕਰ ਹੋਲਡ।
ਉਹਦਾ ਥੱਲੇ ਨੂੰ ਲਾ।
ਭਾਈ ਏਦਾਂ।
ਹਾਂ, ਥੱਲੇ ਉਹ ਪੱਟਾ, ਗੋਡਿਆਂ ਨੂੰ ਤਾਂਹ ਨੂੰ ਚੁੱਕੋ, ਕੂਹਣੀਆਂ ਨੂੰ ਥੱਲੇ ਨੂੰ ਨੱਪ ਕੇ ਰੱਖੋ। ਅਮਰਤਾ ਕਿਹੜਾ ਤੇਰਾ ਸਾਰਾ ਜ਼ੋਰ ਹੀ ਨਹੀਂ ਪਾਉਣ ਡਿਆ, ਨਾ ਪੱਟਾਂ ਦਾ ਨਾ ਗੋਡਿਆਂ ਦਾ।
ਥੱਲੇ ਨੂੰ ਸਾਰੇ ਥੱਲੇ ਨੂੰ ਮਾਰ।
ਮਾਰ।
ਬਾਬਾ ਦਾ ਜੋਰ।
ਚੱਲ ਜੋਤੇ ਸ਼ਾਬਾਸ਼। ਜੋਤਾ ਲਾਉਣ ਦਿਆ ਤੁਹਾਡੇ ਸਹੀ ਸਾਰਿਆਂ ਨੂੰ ਨਿਆਣਿਓ।
ਤਾਂ ਇਹਨੂੰ ਸਾਹਮਣੇ ਲਿਆ ਤੇ ਇੱਥੇ ਕੂਹਣੀਆਂ ਨੂੰ ਥੱਲੇ ਨੱਪ।
ਕੋਟੀ ਤੇ ਬ੍ਰਹਮੀ ਡੀਕਣ ਦਿਆ ਵਾ ਉਦੋਂ ਦੀ।
ਭੈਣ ਦਾ ਯਾਰ ਕੱਲ ਵੀ ਨਹੀਂ ਰੱਜਿਆ, ਅੱਜ ਵੀ ਨਹੀਂ ਰੱਜਣਾ।
ਨੂੰ ਕੀ ਹੋ ਗਿਆ? ਧੋਤੀ ਜਾਊਗੀ।
ਰੱਜ।
ਚੱਲ।
ਰਿਲੈਕਸ ਵਾਲੀਆਂ ਐਕਸਰਸਾਈਜ਼ਾਂ ਸਾਰੀਆਂ ਇਹ। ਚਲੋ ਚਲੋ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚਲੋ ਚਲੋ ਚਲੋ,
ਮੈਂ ਛਿੱਤਰ ਫਿਰ ਤੁਹਾਡਾ ਜਦੋਂ ਹੱਥ ਬੋਲ ਕਰਨਾ ਗਰਾਊਂਡ ਤੋਂ।
ਰਿਲੈਕਸ ਰਿਲੈਕਸ।
ਇਹ ਹੁਣ ਤੁਸੀਂ ਦੋਵੇਂ ਬੋਲੇ, ਮੈਂ ਛਿੱਤਰ ਮਾਰ ਕੇ ਭਜਾ ਦੇਣੇ ਦਾਤਾ।
ਚੱਲ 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 ਚੱਲ, ਸ਼ਾਬਾਸ਼ ਜੋਤੇ ਸ਼ਾਬਾਸ਼।
ਚੱਲ ਚੱਲ, ਖਿੱਚ ਕੇ, ਸ਼ਾਬਾਸ਼, ਲੱਤਾਂ ਜੋੜ ਮੁੰਡਿਆ।
ਚਲੋ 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 ਚਲੋ, ਵੈਰੀ ਗੁੱਡ।
ਹਾਂ, ਹੋ ਗਈਆਂ
ਨਹੀਂ ਪਤਾ ਲੱਗਦਾ ਹੁੰਦਾ, ਦੂਜੇ ਬੰਦੇ ਵੱਲ ਵੇਖ ਲਿਆ ਕਰੋ ਜਿਹੜੇ ਤੁਹਾਡੇ ਤੋਂ ਵੱਡੇ ਆ।
ਬੀਬੀ, ਹੋ ਗਈਆਂ।
ਆ ਨਹੀਂ ਯਾਰ, ਆ ਨਹੀਂ ਉਦਾਂ।
ਪੂਰਾ ਮੈਂ ਉਹੀ ਕਹਿੰਦਾ, ਮੈਂ ਰੰਗ ਵਧੀਆ, ਮੈਂ ਗਰਾਊਂਡ ਵੱਲ ਦੇਖ ਕੇ ਖੁਸ਼ ਹੀ ਹੋ ਗਿਆ।
ਹੂੰ।
ਅੱਗੇ ਐ ਨਾ ਸੰਨਾਟਾ ਹੁੰਦਾ ਸੀ, ਮੈਂ ਕਿਹਾ ਲਹਿਰ ਹੋਈ ਪਈ।
ਉਹ ਲੱਤ ਛੱਡ ਓਏ, ਪੱਟ ਸਿੱਧੀ ਰੱਖ ਥੱਲੇ।
ਚੱਲ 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 ਜੋਤੇ, ਰੱਖ ਏਦਾਂ ਲੱਤ। ਸ਼ਾਬਾਸ਼ ਸ਼ਾਬਾਸ਼, ਗਿਣ ਲਾ 20, ਗਿਣ ਕੇ ਫੇਰ।
ਨਾ ਤਾਰ ਚੱਕੋ, ਥੱਲੇ ਰੱਖ ਥੋੜੀ, ਬਾਹਰ ਥੱਲੇ ਨੂੰ ਲਿਆ।
ਉਹ ਤੂੰ ਨਹੀਂ ਚੱਕਦਾ ਲੱਤ, ਕੀ ਹੋਇਆ?
ਭਾਈ ਹੋ ਗਏ।
ਤਾਂ ਨਹੀਂ ਜ਼ਿਆਦਾ ਚੁੱਕਣੀ ਅਮਰ, ਤੂੰ ਥੱਲੇ ਕਰ ਤੇ ਰੱਖ।
ਕੋਟੀ ਦੂਜੀ ਵੀ ਲੱਤ ਸਿੱਧੀ ਕਰ। ਹਾਂ, ਦੂਜੀ ਸਿੱਧੀ ਕਰ ਲੱਤ।
ਦੂਜੀ ਸਿੱਧੀ ਕਰ।
ਹਾਂ।
ਹੈਪੀ, ਥੋੜਾ ਥੱਲੇ ਕਰ ਲੱਤ।
ਥੱਲੇ ਕਰੇ।
ਥੋੜੀ ਇੱਥੇ ਰੱਖ ਨਾ, ਚੱਲ ਵੀ ਹੋਵੇ। ਆਪਦੇ ਮੂੰਹ ਚ ਕਿਹੜਾ ਹੋ ਗਈਆਂ ਚਾਰ ਚਾਰ ਤੋਂ ਲੱਤਾਂ ਥੱਲੇ ਕਰ ਲੱਤ।
ਹੋ ਗਿਆ ਭਾਈ।
ਇਹ ਗਿਣਦੇ ਬਹੁਤ ਕਾਹਲੀ ਆ ਭਾਈ।
ਹਾਂ, ਇੱਕ ਲੱਤ ਦੀਆਂ ਚਾਰ ਹੋ ਗਈਆਂ ਤੁਹਾਡੀਆਂ, ਚਾਰ ਚਾਰ। ਥੱਲੇ ਕਰ ਥੋੜੀ। ਸਾਗਰ, ਮਾੜਾ ਸਰੀਰ ਚੁੱਕ। ਹਾਂ, ਚੁੱਕ ਫਿਰ। ਹਾਂ ਹਾਂ, ਡਨ। ਹੁਣ ਸਾਗਰ ਇੱਦਾਂ ਹੀ ਹੋ ਜਾ।
सागर कैसा लग रहा है? सागर कैसा लग रहा है?
अच्छा नहीं लग रहा।
ਓਏ, ਇੱਧਰ ਨਹੀਂ ਨਹੀਂ, ਉੱਥੋਂ ਉੱਥੋਂ ਲੈ ਕੇ ਅੱਜ ਤੱਕ ਏਦਾਂ ਪਿਆ ਰੱਖ ਕੇ ਏਦਾਂ ਪੈ ਜਾਓ ਸਾਰੇ ਜਣੇ।
अच्छा नहीं लग रहा है। ਔਰਾ ਹੋਇਆ ਹੋਇਆ ਜਨਾ ਬਿੱਟੂ ਨਵਾਜੀਪੁਰੀਆ
ਬਿੱਟੂ ਨੂੰ ਮਾਜੀ ਵਧੀਆ ਬੈਠ।
ਆਈ ਤੇ ਆਇਆ ਹੋਇਆ ਅੱਜ।
ਆ ਲੱਤ ਥੋੜੀ ਏਦਾਂ ਚੁੱਕ ਕੇ
ਸਾਗਰ, ਫੋਨ ਲਾ ਕੇ ਦਵਾਂ, ਫਿਲਮ ਲਾ ਕੇ ਦਵਾਂ ਕਿ ਹੁਣ ਹੈ?
ਤਾਂ ਕਰ ਲਓ ਇੱਕ ਲੱਤ ਦੀਆਂ।
ਆਹ ਭਾਈ ਇੱਥੇ ਬਿੱਲ ਬੁਲਾ ਦੇ ਯਾਰ ਦੀ।
ਥੱਲੇ ਨਹੀਂ ਜਾਣੀ ਚਾਹੀਦੀ, ਉੱਥੋਂ ਮੁੜਨੀ ਚਾਹੀਦੀ ਥੋੜਾ 2-3 ਇੰਚੀ ਨਾਲ ਨਹੀਂ ਲੱਗਣੀ।
ਉੱਠ ਲਾ ਇਹਨੂੰ ਚੰਗੀ ਤਰ੍ਹਾਂ ਬੰਦਿਆਂ ਨੂੰ।
ਏਦਾਂ
ਮੂੰਹ ਚੋਲ ਥੱਲੇ ਨਹੀਂ ਲਾਉਣੀ ਆ 2 ਇੰਚ।
ਪੂਰੀ ਸਟ੍ਰੈਚ ਕਰਨੀ ਆ ਲੱਤਾਂ ਨੂੰ, ਹੋਰ ਕੀ ਕਰਨਾ ਵਾ? ਇੰਨੇ ਘਰੋਂ ਦੁੰਦ ਬਣ ਜਾਂਦੇ ਹੁੰਦੇ ਆ।
ਭਾਈ
ਦੇਖ ਇੱਧਰ
ਸਾਰੀਆਂ
ਦੋਨੇ ਦੋਨੇ।
ਦੋਵੇਂ ਦੋਵੇਂ ਲੱਤ
ਐਕਸਰਸਾਈਜ਼ਾਂ ਤੁਸੀਂ ਲਾਈਆਂ ਹੋਈਆਂ।
ਆਪਣੇ ਵਾਸਤੇ ਸਿੱਧੀ ਕਰਨੀ ਹੈ ਦੂਜੀ।
10 ਦੂਜੀ ਲੱਤ ਦੀਆਂ। ਨਹੀਂ ਨਹੀਂ, ਦੂਜੇ ਪਾਸੇ ਨੂੰ ਘੁੰਮ ਜਾਓ। 10 ਹੋ ਗਿਆ।
ਦੇ ਸਕਦੇ ਮੁੰਡਿਆਂ ਨੇ ਪਸੀਨਾ ਕਢਾਤਾ ਸਟ੍ਰੈਚਿੰਗ ਵਾਲੀਆਂ ਐਕਸਰਸਾਈਜ਼ਾਂ ਨੇ।
10 ਆ।
ਭਾਜੀ, ਧੌਣ ਥੱਲੇ ਰੱਖ ਲਿਆ ਕਰ, ਜਿੱਦਾਂ ਉਹਨਾਂ ਨੇ ਮੁੰਡਿਆਂ ਨੇ ਰੱਖੀ, ਏਦਾਂ ਨਾ ਰੱਖ।
ਮੈਂ ਕਿਹਾ ਹੋਰ ਲਾ ਲਈਏ ਭਾਈ ਇਹਦੇ।
ਲਾ ਲਓ। ਉਹ ਸਾਰਿਆਂ ਨੇ ਪੰਜੇ ਪਹਿਲੋਂ ਅੰਦਰ ਨੂੰ ਖਿੱਚਣੇ ਆ। ਆ ਦੇਖੀ ਕਰਕੇ ਦੱਸ ਹੱਟੀ ਤਾਂ ਨੂੰ ਸਰੀਰ ਵੀ ਚੁੱਕਣਾ।
ਅੱਛਾ ਜੀ, ਆਦਾ ਤਾਂ ਨੂੰ।
ਆਹੋ, ਤੇ ਲੱਤਾਂ ਵੀ ਥੋੜੀਆਂ ਆ ਇੱਥੇ ਰੱਖਣਾ ਹੋਲਡ।
ਜਿੱਦਾਂ ਪੇਟ ਮਸਲ ਲਾਉਂਦੇ ਹੁੰਦੇ।
ਜਦੋਂ ਮੈਂ ਕਹਤਾ ਡਾਊਨ ਤਾਂ ਉਦੋਂ ਸਾਰਾ ਡਿੱਗਣਾ ਥੱਲੇ ਹੋਇਆ। ਰੈਡੀ ਆ?
ਹਾਂਜੀ ਭਾਜੀ।
ਅਪ।
ਅਪ ਹੋ ਜਾਓ, ਅਪ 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 ਅਪ। ਸ਼ਾਬਾਸ਼ ਜੋਤੇ।
ਇਹਨੂੰ ਖਿੱਚ ਪੰਜੇ
ਹਾਂ ਭਾਈ, ਵੇਖੋ ਕਿੱਦਾਂ
ਪੰਜੇ
ਆਪਦੀ ਸਾਈਡ ਵੱਲ
ਲਾਉਂਦਾ।
ਪਿੱਛੇ ਨੂੰ ਸਾਰਿਆਂ ਨੇ ਖਿੱਚਣੇ ਆ।
ਚੱਲ ਖਿੱਚ।
ਚੱਲ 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 ਚੱਲ, ਪੇਟ ਮਸਲ।
ਡਾਊਨ। ਉਹ ਤੂੰ ਪਿੱਛੇ ਨੂੰ ਨੀ ਖਿੱਚਦਾ, ਪੰਜੇ ਆਪਦੇ ਨੂੰ ਖਿੱਚ। ਹਾਂ, ਅਪ,
ਚੱਲ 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 ਪੁੱਤ, ਤਕੜਾ ਇਦਾਂ ਹੀ ਹੋਣਾ। ਦੇਖੋ ਨਿੱਕੇ ਨਿੱਕੇ ਜਵਾਨ ਗੱਭਰੂ ਸਾਡੇ।
ਡਾਊਨ, ਅਪ,
ਚੱਲ ਚੱਲ ਚੱਲ, ਸ਼ਾਬਾਸ਼ ਕਰਨੀ, ਸ਼ਾਬਾਸ਼। ਬੱਲੇ ਆਹ ਵੇ ਗਜਨੀ ਦਾ ਵੇਖੋ, ਗਜਨੀ ਕਿੱਦਾਂ ਲਾਉਂਦਾ ਐ, ਬਿਲਕੁਲ ਸਹੀ ਲਾਉਂਦਾ, ਸ਼ਾਬਾਸ਼।
ਡਾਊਨ। ਹੁਣ ਉਹ ਪੰਜੇ ਬਾਹਰ ਨੂੰ ਧੱਕਣੇ, ਠੀਕ ਹੈ? ਅੰਦਰ ਨੂੰ ਖਿੱਚੇ, ਹੁਣ ਬਾਹਰ ਨੂੰ।
ਠੀਕ ਹੈ ਭਾਈ।
ਏਦਾਂ ਹੀ। ਅਪ। ਨਾਲੇ ਲੱਤਾਂ ਚੱਕ ਮਾਰੀਆਂ। ਆਹ ਚੀਜ਼ ਤੁਹਾਡੀ ਥੱਲੇ ਲੱਗੀ ਜਾਣੀ ਆ ਬਾਬਾ, ਸਿੱਧੀਆਂ ਬਿਲਕੁਲ।
ਕਰ ਕਰ ਇੱਧਰ, ਲੱਕ ਚੱਕ ਤਾਂ ਪੁੱਤ, ਚੱਕ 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 ਚੱਕ।
ਚਲੋ ਥੱਲੇ ਨੂੰ।
ਹਾਂ, ਥੱਲੇ ਆ ਜਾ। ਸਾਰੇ ਮੈਂ ਜਦੋਂ ਕਹੂੰਗਾ ਉਦੋਂ ਤਾਂਹ ਚੁੱਕਣੀਆਂ। ਥੱਲੇ ਹੋ ਜਾ। ਓਏ, ਇਹਨੂੰ ਮੂੰਹ ਕਰੋ ਪਤੰਦਰੋ ਮੇਰੇ ਵੱਲ।
ਹਜੇ ਕਿਹਾ ਨਹੀਂ ਭਾਜੀ ਨੇ।
ਤੁਹਾਨੂੰ ਕਿੱਧਰ ਮੂੰਹ?
ਓਏ ਕੀ ਐ?
ਸਾਗਰ, ਐਨ ਮੂੰਹ ਕਰ।
ਤੈਨੂੰ ਤਾਂ ਪਤਾ ਵਾ।
ਚਲੋ ਚਲੋ, ਜਦੋਂ ਭਾਜੀ ਕਹੂਗਾ ਉਦੋਂ ਚੱਕਣੇ ਆ।
ਅੱਪ।
ਚਲੋ।
ਆ ਪਾਲੇ ਥੱਲੇ ਲਾ ਕੇ ਰੱਖ ਸਰੀਰ, ਪੱਟ ਥੱਲੇ ਹੋਰ ਹੋ ਜਾ। ਆ ਉੱਪਰ ਸਿੱਧਾ।
ਚਲੋ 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 ਚਲੋ, ਸ਼ਾਬਾ ਹੋਵੇ, ਜੋਤੇ ਵੱਲ ਵੇਖ ਲਿਆ ਕਰੋ।
ਡਾਊਨ।
ਕੋਈ ਸਾਹਿਬ ਨੇ ਅੱਜ ਪੂਰੀ streching ਕਰਾਈ, ਬਹੁਤ ਵਧੀਆ ਲੱਗੀ ਅੱਜ ਮਿਹਨਤ ਮੁੰਡਿਆਂ ਦੀ।
ਲੰਮੇ ਪੈ ਜਾਓ। ਚੱਲ ਅੱਪ।
ਇਹ ਤਾਂ ਰਾਤ ਨੂੰ ਪਤਾ ਲੱਗ ਜਾਂਦਾ ਜਦੋਂ ਫਿਰ ਸੌਂ ਜਾਂਦੇ ਆ ਜਾਂਦਿਆਂ ਹੀ।
ਲੱਤਾਂ ਲਾਗੇ ਕਰ ਮੈਂ ਕਿਹਾ, ਲੱਤਾਂ ਲਾਗੇ ਕਰ, ਲੱਤਾਂ ਫੋਲਡ ਕਰ ਉਧਰ ਨੂੰ। ਜੋੜ ਗਾਂਹ ਨੂੰ ਨਹੀਂ, ਦਹਾਂ ਤੱਕ ਗਾਂਹ ਨੂੰ।
ਡਾਊਨ। ਏਦਾਂ ਹੀ ਹੁਣ ਇੱਕ ਲੱਤ ਤੇ ਇੱਕ ਬਾਂਹ ਚੁੱਕਣੀ। ਹਾਂ, ਲੱਤ ਉਲਟ ਉਲਟ ਚੁੱਕਣੀ ਹੈ, ਬਾਂਹ ਫੜਨੀ ਦੂਜੀ। ਹਾਂ, ਮੈਂ ਹੈਪੀ ਹੋ, ਰੁਕ ਜਾ ਓਏ ਸਾਰੇ। ਉਹ ਇੱਕ ਲੋ ਪਿੱਛੇ ਨੂੰ ਖਿੱਚ ਪਾ ਲੱਤ ਨੂੰ। ਉਹ ਤੂੰ ਦੂਜੀ ਫੜ ਲੱਤ ਗਿਆਨੀ।
ਪੁੱਠੀ ਲੱਤ ਫੜਨੀ, ਪੁੱਠੀ ਲੱਤ।
ਚੱਲ ਦੂਜੀ ਬਦਲ ਦੋ। ਡਾਊਨ ਕਹਿ ਤੂੰ ਦਿੱਤਾ ਕਿਹਾ ਦਾ ਲੱਤ।
ਅੱਪ ਕਰ ਦਿਓ ਡਾਊਨ। ਡਾਊਨ ਹੁਣ ਕੇ ਗੱਲੋਂ ਹੀ ਕਰਾਊਗਾ ਹੈ। ਉਦੋਂ ਕਹਿੰਦੇ ਕੈਂਪ ਲਾਉਣਾ ਵਾ,
ਉਦੋਂ ਕਹਿੰਦੇ ਭਾਜੀ ਕੈਂਪ ਲਵਾ ਦਿਓ।
ਹੁਣ ਕਹਿੰਦੇ ਡਾਊਨ ਨਹੀਂ ਕਰਾਉਂਦਾ।
ਉਦੋਂ ਕਹਿੰਦੇ ਭਾਜੀ ਕਦੋਂ ਆਉਣਾ?
ਚਲੋ ਦੋ
ਭਾਜੀ ਨੇ ਆਉਣਾ ਨਹੀਂ ਅੱਜ, 5:30 ਹੋ ਗਏ।
ਦੋਵਾਂ ਲੱਤਾਂ ਫੜ ਲੈ ਦਰ ਮੈਂ ਦੋਵਾਂ ਲੱਤਾਂ ਕਿਆ। ਚਲੋ ਖਿੱਚੋ ਪਿੱਛੇ ਨੂੰ, ਆਪ ਹੋ ਜਾਓ।
ਉਹ ਪੂਰਾ ਜ਼ੋਰ ਲੱਗਣ ਡਿਆ ਈ। ਜ਼ੋਰ ਤੇ ਲੱਗਣਾ।
ਨਹੀਂ ਕਿੱਦਾਂ ਕਰਾਉਂਦਾ ਤਸੱਲੀਆਂ ਭਾਜੀ ਹੈ?
ਅਮਰਤ ਤੈਨੂੰ ਆਪ ਕਿਹਾ। ਡਾਊਨ।
ਪੂਰੀਆਂ।
ਅਮਰਤ ਤਾਂ ਹੋਇਆ ਨਹੀਂ, ਫੜ ਲੱਤਾਂ।
ਹਾਂ ਓਏ, ਲਾਈਕ ਕੋਈ ਨਾ ਕਰਾਉਂਦਾ ਸ਼ੱਕਰਪਾਰਾ ਵਾ।
ਲਾਈਕ ਹੈ ਸ਼ੱਕਰ ਪਾਰਾ।
ਨਾਲੇ ਫੜਦਾ ਨਹੀਂ। ਚਲੋ ਦੁਬਾਰਾ, ਜਿਹੜੇ ਨਹੀਂ ਕਰਨੇ ਮੈਂ ਭਜਾ ਦੇਣਾ ਹੁਣ ਦੱਸਤਾ। ਫੜ ਲੈ ਲੱਤਾਂ। ਅੱਪ।
ਸਾਗਰ ਜੀ, ਭਾਜੀ ਸਤਿ ਸ੍ਰੀ ਅਕਾਲ।
ਆ ਹੁਣੇ ਫੇਰ ਮੈਂ ਹੁਣੇ
ਭਾਜੀ ਬੋਲਦੇ ਨਹੀਂ, ਜਦੋਂ ਤੁਸੀਂ ਆਏ ਸੀ ਉਦੋਂ ਬਹੁਤ ਬੋਲਦੇ ਸੀ।
ਭਾਈ ਛੱਡਿਆ ਹੀ ਨਹੀਂ ਭਾਈ ਬੋਲਣ ਜੋਗਾ।
ਪਿੱਛੇ ਨੂੰ ਲੱਤਾਂ ਖਿੱਚ ਦੇ, ਲੱਤਾਂ ਪਿੱਛੇ ਨੂੰ ਅਕੜਾ ਦੇ, ਲੱਤਾਂ ਪਿੱਛੇ ਨੂੰ ਕੱਢ। ਹਾਂ, ਉਹ ਭਰਾਵਾ ਬਾਹਰ
ਓਏ ਏਦਾਂ ਜੇ ਏਦਾਂ ਜਿੱਦਾਂ ਮੈਂ ਆ।
ਡਾਊਨ।
ਚਲੋ ਚਲੋ ਚਲੋ, ਸ਼ਾਬਾਸ਼। ਚਲੋ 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 ਚਲੋ।
ਰੇਸ ਲਾਉਣੀ ਆ।
ਉਹ ਬੱਚੀ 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 ਬੱਲੀ ਇਹ।
ਹੁਣ ਏਦਾਂ ਕਰੋ ਸਾਰੇ ਜਣੇ।
ਨਿਕਲ ਗਿਆ ਪਹਿਲਾਂ, ਠੀਕ ਆ।
ਅਮਨ ਭਾਈ ਆ ਫੜੀ। ਭਾਈ ਕਿੱਥੋਂ? ਭਾਈ ਕਿੱਥੋਂ?
ਆਹ ਸਿਰੇ ਤੋਂ।
ਦੇਖੀ ਕਿਹੜੇ ਰਾਹ ਪਾਉਣਾ।
ਉਹ ਆ ਕੀ ਬਣ ਗਿਆ? ਸ਼ਾਬਾਸ਼। ਉਹ ਆਉਂਦਾ ਹੀ ਝੋਟਾ। Pre workout, pre workout race. ਉਹ ਵੇ ਮਗਰ ਵੇਖ ਲਾ, ਉਹ ਜਾਂਦਾ ਹੀ, ਉਹ ਗਿਆ ਈ, ਉਹ ਨਿਕਲ ਗਿਆ ਈ। ਹੈਪੀ ਵੀ ਨਿਕਲ ਗਿਆ।
ਥੋੜਾ ਪਿਆ।
ਚਲੋ ਚਲੋ ਚਲੋ, ਸ਼ਾਬਾਸ਼ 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 ਸ਼ਾਬਾਸ਼, ਚਲੋ ਚਲੋ ਚਲੋ, ਸ਼ਾਬਾਸ਼ ਜੋਤੇ ਪੁੱਤ, ਸ਼ਾਬਾਸ਼ ਸ਼ਾਬਾਸ਼। ਲਓ ਜੀ, ਅੱਜ ਦੀ ਮਿਹਨਤ ਇਸੇ ਨਾਲ ਹੀ ਹੋ ਗਈ ਸਮਾਪਤ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2, 3, 4। ਉਹ ਬੰਨੇ ਹੋ ਜਾ ਤੁਸੀਂ ਯਾਰ।
ਆਹ ਬੋਤਲ ਕਿੱਥੇ ਗਈ?
ਲਓ ਜੀ, ਯਾਰ ਹਿਸਾਬ ਨਾਲ ਥੋੜੀ ਥੋੜੀ ਪਾ ਦੇ ਬੰਦੇ, ਬਾਅਦ ਚ ਹੋਰ ਵੀ ਬਹੁਤ ਆ।
ਉਹ ਇੱਥੇ ਬੋਤਲ ਆ ਯਾਰ ਕਿੱਥੇ?
ਚਲੋ ਚਲੋ।
ਉਹ ਦੂਜੇ ਬੋਤਲ ਕਿੱਥੇ ਖਾਲੀ?
ਲਓ ਜੀ, ਲੰਗਰ ਚੱਲ ਪਿਆ ਬ੍ਰਹਮੀ ਦਾ।
ਉਹ ਲਿਆਓ ਬੋਤਲ।
ਪਾ ਦੇ, ਨਿੱਕੇ ਨੂੰ ਜਾਣਾ।
ਸਹੀ ਹੈ ਜੀ।
ਓ ਮੈਨੂੰ ਸਾਰਿਆਂ ਨੂੰ ਪਿੱਛੇ ਜਾ, ਲੈਣ ਚ ਚੱਲ।
ਅੱਜ ਦਾ ਵਲੌਗ ਬ੍ਰਹਮੀ ਦੇ ਨਾਲ ਹੀ ਆਪਾਂ ਸਮਾਪਤ ਕਰ ਦੇਣਾ, ਠੀਕ ਆ ਜੀ। ਲਾਲਾ ਕਰਦਾ ਹੋਇਆ ਸੇਵਾ ਬ੍ਰਹਮੀ ਦੀ, ਸਹੀ ਹੈ ਜੀ।
ਓਏ।
ਓਕੇ ਬਾਈ ਜੀ, ਸਤਿ ਸ੍ਰੀ ਅਕਾਲ।